ਲੈ ਵੀ ਸਾਥੀਓ, ਅੱਜ ਆਈ ਮੁਲਾਕਾਤ 'ਚ ਤੁਹਾਨੂੰ ਚੁਟਕਲਾ ਸੁਣਾਉਣ ਲੱਗੇ ਹਾਂ। ਉਹ ਚੁਟਕਲਾ ਕੀ ਹੈ? ਇੱਕ ਪਿੰਡ 'ਚ ਇੱਕ ਬੁੱਧੂ ਨਾਂ ਦਾ ਬੰਦਾ ਸੀ। ਆਮ ਪਿੰਡਾਂ ਦੇ ਵਿੱਚ ਹੁੰਦੇ ਨੇ, ਹੁਸ਼ਿਆਰ ਬਥੇਰੇ ਹੁੰਦੇ ਨੇ, ਪੜ੍ਹੇ ਲਿਖੇ ਬਥੇਰੇ ਹੁੰਦੇ ਨੇ, ਅਨਪੜ੍ਹ ਵੀ, ਕਈ ਅਨਪੜ੍ਹਾਂ ਦਾ ਦਿਮਾਗ ਵੀ ਪੜ੍ਹਿਆਂ ਨਾਲੋਂ ਵੀ ਤੇਜ਼ ਹੁੰਦਾ। ਉਹ ਕੇਰਾਂ ਗੱਲ ਸੁਣ ਲੈਣ, ਉਹਦੀ ਯਾਦ ਕਰ ਲੈਂਦੇ ਨੇ। ਬਹੁਤ ਗੀਤਕਾਰ ਵੀ ਬਣੇ ਪਏ ਨੇ। ਆਸੀ ਵਾਲਾ ਅਨਪੜ੍ਹ ਹੁੰਦਾ, ਡਰਾਮਿਆਂ 'ਚ ਕੰਮ ਕਰਦਾ ਹੁੰਦਾ, ਬਹੁਤ ਤਕੜਾ ਲਿਖਿਆਰੀ ਸੀ। ਲੋਕ ਡਰਾਮੇ ਦੇਖਦੇ ਹੁੰਦੇ ਕਾਮਰੇਟਾਂ ਦੇ। ਯਾਨੀ ਇਹ ਦਿਮਾਗ ਦਾ ਤੇ ਅਨਪੜ੍ਹਤਾ ਦਾ ਕੋਈ ਐਡਾ ਉਹ ਨਹੀਂ ਹੈਗਾ। ਪੜ੍ਹਾਈ ਹੋਰ ਚੀਜ਼ ਹੈ, ਦਿਮਾਗ ਹੋਰ ਚੀਜ਼ ਹੈ। ਉਹ ਬੁੱਧੂ ਨਾਂ ਦਾ ਇੱਕ ਬੰਦਾ ਇੱਕ ਪਿੰਡ 'ਚ ਰਹਿੰਦਾ ਸੀ। ਉਹਦਾ ਨਾਂ ਵੀ ਘਰਦਿਆਂ ਨੇ ਬੁੱਧੂ ਧਰਤਾ। ਉਹਦਾ ਜਨਮ ਵੀ ਬੁੱਧਵਾਰ ਦਾ ਸੀ। ਅੱਗੇ ਜਿਵੇਂ ਕੋਈ ਸਾਉਣ 'ਚ ਜੰਮ ਪੈਂਦਾ, ਜਨਮ ਹੁੰਦਾ ਉਹਦਾ, ਸਾਉਣ ਸਿਉਂ ਨਾਂ ਧਰ ਦਿੰਦੇ।
ਹਾਂ ਜੀ।
ਮੱਘਰ 'ਚ ਜਨਮ ਹੁੰਦਾ, ਮੱਘਰ ਸਿਉਂ ਨਾਂ ਧਰ ਦਿੰਦੇ।
ਮੱਘਰ ਸਿੰਘ ਰੱਖ ਦਿੰਦੇ ਜੀ।
ਜੇ ਚੇਤ 'ਚ ਜਨਮ ਦਾ ਤਾਂ ਉਹਦਾ ਨਾਂ ਚੇਤੂ ਹੀ ਧਰ ਦਿੰਦੇ। ਕਿਉਂ ਇਹੋ ਜਿਹੇ ਭੋਲੇ ਭਾਲੇ ਲੋਕ ਸੀ। ਉਹ ਜਿਹੇ ਨਾਂ, ਉਹ ਬੁੱਧਵਾਰ ਨੂੰ ਜੰਮਿਆ, ਉਹਦਾ ਨਾਂ ਬੁੱਧੂ ਰੱਖਤਾ, ਬੁੱਧ ਸਿਉਂ ਰੱਖਤਾ ਘਰਦਿਆਂ ਨੇ।
ਅੱਛਾ ਜੀ।
ਕਿਉਂ ਮਾਂ ਪਿਓ ਨੂੰ ਤਾਂ ਧੀ ਪੁੱਤ ਹਰੇਕ ਪਿਆਰਾ ਹੁੰਦਾ।
ਸਹੀ ਗੱਲ ਹੈ ਜੀ।
ਉਹ ਵਿਚਾਰਾ ਸੀ ਦਿਮਾਗ ਦਾ ਥੋੜ੍ਹਾ ਜਿਹਾ ਢਿੱਲੜੀ ਦਿਮਾਗ, ਓਡਾ ਹੁਸ਼ਿਆਰ ਨਹੀਂ ਸੀ, ਭੋਲਾ ਭਾਲਾ ਜਿਹਾ ਲੋਕ ਸੀ, ਬੁੱਧੂ ਕਹਿ ਕੇ ਬੁਲਾਇਆ ਕਰਨ ਪਿੰਡ ਦੇ ਲੋਕ।
ਛੋਰਾ। ਅੱਛਾ, ਪਿੰਡ ਦੇ ਜੀ। ਹਾਂਜੀ।
ਹੁਣ ਹੁਣ ਸੱਥ 'ਚ ਜਾਇਆ ਕਰੇ, ਉਹਦੇ ਨਾਲ ਦੇ ਉਹਨੂੰ ਚਹੇਡਾਂ ਕਰਨ ਲੱਗ ਗਏ ਮੁੰਡੇ।
ਅੱਛਾ ਜੀ।
ਕਹਿੰਦੇ ਕੰਜਰ ਦਿਆ ਕਦੇ ਖੇਤ ਕੱਖ ਵੱਢ ਲਿਆਇਆ, ਕਦੇ ਖਾਲ ਕਰ ਲਿਆ, ਕਦੇ ਕੁਛ ਕਰ ਲਿਆ, ਕਦੇ ਕੁਛ ਕਰ ਲਿਆ, ਕਦੇ ਸਹੁਰੀ ਸ਼ੁਰੀ ਵੀ ਜਾਇਆ ਕਰ। ਕਹਿੰਦਾ ਕੰਜਰ ਦੇ ਕਿਉਂ ਜ਼ਖਮਾਂ ਤੇ ਲੂਣ ਭੁੱਕਦੇ ਹੋ, ਮੇਰੇ ਸਹੁਰੇ ਕਿੱਥੇ ਨੇ, ਨਾ ਮੇਰੇ ਬਣਨ, ਮੇਰੇ ਵਰਗੇ ਨੇ ਕਮਲੇ ਨੂੰ ਕਮਲੇ ਨਾਲ ਕੁੜੀ ਵਿਆਹ ਕੇ ਖੂਹ 'ਚ ਸਿੱਟਣੀ ਹੈ, ਟਿੱਚਰਾਂ ਨਾ ਕਰਿਆ ਕਰੋ ਮੈਨੂੰ, ਮੈਂ ਤਾਂ ਜਿਹੋ ਜਿਹਾ ਹੈਗਾ ਹੈਗਾ, ਤੁਸੀਂ ਚੇਡਾ ਨਾ ਕਰੋ, ਮੇਰੇ ਸਹੁਰੇ ਕਿੱਥੇ ਨੇ ਤੁਸੀਂ ਦੱਸੋ।
ਹਾਂ, ਛੜਾ ਸੀ।
ਉਹ ਕਹਿੰਦੇ ਤੇਰੇ ਤਾਂ ਨਹੀਂ ਹੈਗੇ, ਨਾ ਬਣਨ, ਪਰ ਤੇਰੇ ਭਾਈ ਦੇ ਤਾਂ ਹੈਗੇ, ਤੂੰ ਸਰਬਾਲਾ ਤਾਂ ਬਣਿਆ ਸੀ। ਭਾਈ ਦੇ ਸਹੁਰੇ, ਭਾਈ ਦੀ ਇੱਜ਼ਤ ਬਾਹਲੀ ਹੁੰਦੀ ਹੈ ਸਕੇ ਪ੍ਰਾਹੁਣੇ ਨਾਲੋਂ ਵੀ। ਕਿਤੇ ਜਾ ਕੇ ਦੇਖੀ, ਜਦੋਂ ਜਾਵੇਂਗਾ ਤੇਰੇ ਭਾਈ ਦੀ ਸੱਸ ਤੇਰੀ ਮਾਸੀ, ਜਦੋਂ ਪੈਰੀਂ ਹੱਥ ਲਾਵੇਂਗਾ ਦੋਵੇਂ ਹੱਥਾਂ ਨਾਲ ਸਿਰ ਪਲੋਸੂ ਤੇਰਾ, ਕਾਲਜੇ ਠੰਡ ਪੈ ਜੂ।
ਅੱਛਾ ਜੀ।
ਕਹਿੰਦਾ ਵੀ ਮੈਂ ਤਾਂ ਆਪਦੀ ਮਾਂ ਨਾਲ ਰਾਇ ਕਰੂੰ ਜਾ ਕੇ। ਕਿਉਂ ਕਈ ਬੰਦੇ ਮਾਂ ਪਿਓ ਦੀ ਬਾਹਲੀ ਮੰਨਦੇ ਨੇ, ਮੰਨਣੀ ਵੀ ਚਾਹੀਦੀ ਆ, ਮਾਂ ਪਿਓ ਰੋਜ਼ ਨਹੀਂ ਮਿਲਦੇ।
ਸਹੀ ਗੱਲ ਹੈ ਜੀ। ਸਹੀ ਗੱਲ।
ਜਿਹੜੇ ਮਾਂ ਪਿਓ ਦੀ ਮੰਨਦੇ ਨਹੀਂ, ਉਹਨਾਂ ਨਾਲ ਫਿਰ ਉਹੀ ਜਿਹੀ ਗੱਲ ਹੀ ਹੋ ਜਾਂਦੀ ਹੈ। ਆ ਜਾਓ, ਬਹਿ ਜਾਓ ਬਾਈ ਜੀ ਤੁਸੀਂ ਵੀ। ਹਾਂ ਕੋਈ ਗੱਲ ਨਹੀਂ। ਕਹਿੰਦਾ ਮੈਂ ਤਾਂ ਆਪਦੀ ਮਾਂ ਨਾਲ ਸਲਾਹ ਕਰੂੰ। ਕਹਿੰਦੇ ਭਾਈ ਕਰ ਲਈ।
ਉਹ ਤਾਂ ਹੁਣ ਘਰੇ ਜਾ ਕੇ ਆਪਦੀ ਮਾਂ ਦੇ ਗਲ ਪੈ ਗਿਆ।
ਹੂੰ।
ਕਹਿੰਦਾ ਬੇਬੇ ਬੇਬੇ। ਕਹਿੰਦੀ ਪੁੱਤ ਕੀ ਗੱਲ? ਕਹਿੰਦਾ ਬੇਬੇ ਮੈਂ ਸਹੁਰੀ ਜਾ ਕੇ ਆਉਣਾ। ਕਹਿੰਦੀ ਵੋਟ ਤੈਨੂੰ ਕਿਹਨੇ ਕਹਿਤਾ ਵੀ ਤੇਰੇ ਸਹੁਰੇ ਨੇ? ਤੇਰੇ ਸਹੁਰੇ ਕਿੱਥੇ ਨੇ? ਕਹਿੰਦਾ ਮੇਰੇ ਤਾਂ ਨਹੀਂ ਹੈਗੇ, ਭਾਈ ਦੇ ਸਹੁਰੇ ਤਾਂ ਹੈਗੇ, ਮੇਰੀ ਭਰਜਾਈ ਦੇ ਤਾਂ ਪੇਕੇ ਨੇ ਉੱਥੇ।
ਭਾਈ ਦੇ ਹੈਗੇ ਨੇ। ਹਾਂ ਜੀ।
ਉਹ ਤਾਂ ਭਾਈ ਦੇ ਹੋ ਕਿ ਮੇਰੇ ਹੋਏ? ਮੈਂ ਸਰਬਾਲਾ ਬਣ ਕੇ ਗਿਆ ਸੀ, ਫੇਰ ਵੀ ਮੈਂ ਉੱਥੇ ਜਾ ਕੇ ਆਉਣਾ। ਕਹਿੰਦੀ ਚੱਲ ਹੁਣ ਤੈਨੂੰ ਕਿਸੇ ਨੇ ਚਾਬੀ ਤਾਂ ਭਰਤੀ, ਹੁਣ ਤੂੰ ਜਾਏ ਬਿਨਾਂ ਤਾਂ ਨਹੀਂ ਹਟਦਾ। ਮੱਛੀ ਮੰਗੂ। ਕਹਿੰਦੇ ਮੱਛੀ ਨਾ ਪੱਥਰ ਝੱਟ ਕੇ ਮੁੜਦੀ ਹੈ। ਜਿਵੇਂ ਕਈ ਬੰਦੇ ਹਿੰਡੀ ਹੁੜਦੇ ਨੇ, ਕਿੰਨਾ ਹੀ ਹਟਾ ਲਾ, ਉਹਨਾਂ ਨੇ ਆਪਦੀ ਮੱਤ ਵਰਤ ਕੇ ਦੇਖਣੀ ਹੈ। ਕਹਿੰਦੀ ਹੁਣ ਤੂੰ ਹਟਦਾ ਤਾਂ ਹੈ ਨਹੀਂ, ਚੱਲ ਨਹਾ ਨੂਹ ਲੈ, ਕੱਪੜੇ ਮੈਂ ਤੈਨੇ ਪੇਟੀ 'ਚ ਪਏ ਨੇ ਨਵੇਂ, ਉਹ ਕੱਢ ਕੇ ਦੇ ਦਿੰਦੀ ਹਾਂ, ਚਾਦਰਾ ਦੇ ਦਿੰਦੀ ਹਾਂ, ਪੱਗ ਦੇ ਦਿੰਦੀ ਹਾਂ, ਤਵੀਤੀ ਪਈ ਆ ਤੇਰੇ ਖਾਤਰ ਬਣਾ ਕੇ ਰੱਖੀ। ਅੱਗੇ ਬੁੜੀਆਂ ਬੁੜੇ ਜਵਾਕਾਂ ਨੂੰ ਤਵੀਤੀਆਂ ਬਣਵਾ ਕੇ ਦੇ ਦਿੰਦੇ ਵੀ ਸੋਹਣਾ ਲੱਗੂ ਮੇਰਾ ਮੁੰਡਾ। ਚੱਲ ਉਹ ਭਾਈ ਨਹਾਉਣ ਲੱਗ ਗਿਆ, ਬੁੜੀ ਨੇ ਕੱਪੜੇ ਕੱਢ ਕੇ ਦੇ ਦੇ ਪੇਟੀ 'ਚੋਂ। ਹੁਣ ਬੁੱਧੂ ਨੇ ਤਾਂ ਝਾੜ ਝੂੜ ਕੇ ਕੁੜਤਾ ਚਾਦਰਾ ਪਾ ਲਿਆ। ਅੱਗੇ ਲੋਕ ਕਹੇ ਜੇ ਤੇ ਘੂੰ ਬੁੱਧੂ ਤੀ ਵਿਚਾਰਾ ਉਹ। ਕਹਿੰਦਾ ਪੁੱਤਰ ਬਗਾਨੇ ਕਹਿਣਾ ਨਹੀਂ ਮੰਨਦੇ, ਚਾਦਰੇ ਵੀ ਖੜ ਕੇ ਮੰਜੇ ਤੇ ਬੰਨ੍ਹਦੇ। ਕਈ ਲੋਕਾਂ ਦੀ ਆਦਤ ਹੁੰਦੀ ਹੈ, ਪਜਾਮਾ ਮੰਜੇ ਤੇ ਖੜੇ ਖੜੇ ਪਾਉਣਗੇ, ਵੀ ਥੱਲੇ ਉਤਰ ਕੇ ਪਾ ਲਾ, ਕੋਈ ਮਗਰ ਤਾਂ ਨਹੀਂ ਪਿਆ। ਮਾਂ ਦੇ ਪੁੱਤ ਨੇ ਚਾਦਰਾ ਮੰਜੇ ਤੇ ਖੜ ਕੇ ਬੰਨ੍ਹ ਲਿਆ, ਪੱਗ ਬੰਨ੍ਹ ਲਈ, ਲਪੇਟ ਲਈ, ਸੀਸਾ ਦੇਖ ਲਿਆ। ਹੁਣ ਬੁੜੀ ਨੂੰ ਕਹਿੰਦਾ ਬੇਬੇ ਪੈਸੇ ਵੀ ਦੇ ਦੇ ਥੋੜ੍ਹੇ ਘਣੇ। ਉਦੋਂ ਦਸ ਪੰਦਰਾਂ ਰੁਪਈਏ ਬਹੁਤ ਹੁੰਦੇ, ਹੁਣ ਤਾਂ ਜੇ ਪੰਜ ਸੌ ਜੇਬ 'ਚ ਹੋਵੇ ਐਂ ਲੱਗੂ ਵੀ ਹੈ ਨਹੀਂ, ਮਾੜਾ ਜਿਹਾ ਬਾਜ਼ਾਰ 'ਚ ਵਗ ਜਾ ਪੰਜ ਸੌ ਉਹਦੀ ਲੱਗ ਜੂਗਾ। ਕਿਉਂ ਮਹਿੰਗਾਈ ਦਾ ਟਾਈਮ ਆ ਗਿਆ। ਉਹਨੂੰ ਪੰਦਰਾਂ ਵੀਹ ਰੁਪਈਏ ਵੀ ਦਿੱਤੇ, ਕੁਛ ਖੁੱਲ੍ਹੇ ਦੇ ਤੇ ਵੀ ਜਵਾਕਾਂ ਜੁਕਾਂ ਨੂੰ ਦੇ ਦੀ, ਹੋਣਗੇ ਉੱਥੇ ਤੈਨੂੰ ਫੁੱਫੜ ਕਹਿਣਗੇ, ਫੁੱਫੜ ਆਇਆ ਖਾਲੀ ਹੱਥ ਨਾ ਜਾਈਂ, ਕੇਲੇ ਕੂਲੇ ਲੈ ਜੀ, ਅਮਰੂਦ ਮਰਾਦ ਕੁਛ ਵੀ ਲੈ ਜੀ, ਖਾਲੀ ਹੱਥ ਨਹੀਂ ਜਾਈਦਾ ਹੁੰਦਾ। ਚੰਗਾ ਬੇਬੇ। ਕਹਿੰਦਾ ਮੈਂ ਇੰਨਾ ਤਾਂ ਨਹੀਂ ਸਿੱਧਰਾ ਹੈਗਾ, ਇੰਨਾ ਕਮਲਾ ਤਾਂ ਨਹੀਂ ਮੈਂ ਜਿੰਨਾ ਤੂੰ ਕਹਿੰਦੀ ਆ, ਹੋਰ ਦੱਸ ਕਿਵੇਂ? ਕਹਿੰਦੀ ਐਂ ਕਰੀ ਪੁੱਤ, ਇੱਕ ਗੱਲ ਮੰਨ ਮੇਰੀ। ਕਹਿੰਦਾ ਕੀ ਬੇਬੇ? ਹਾਂ ਜੀ ਨਹੀਂ ਦਾ ਸਵਾਲ ਰੱਖੀ, ਤੇਰਾ ਮਾਸੜ ਹੋਵੇ, ਤੇਰਾ ਕੋਈ ਰਿਸ਼ਤੇਦਾਰ ਹੋਵੇ ਕੋਈ ਵਾ, ਕਿਹੜਾ ਹਾਂ ਜੀ ਕਿਹੜਾ ਨਾ ਜੀ, ਹਾਂ ਜੀ ਨਾ ਜੀ ਦਾ ਸਵਾਲ ਰੱਖੀ।
ਅੱਛਾ ਜੀ। ਠੀਕ ਹੈ ਜੀ।
ਕਹਿੰਦਾ ਬੇਬੇ ਬੜੀ ਗੱਲ ਆ, ਮੈਂ ਜਾਂਦਾ ਜਾਂਦਾ ਰੱਟਾ ਲਾ ਲੂੰ।
ਅੱਛਾ, ਰੱਟਾ ਲਾਉਣ ਲੱਗ ਗਏ।
ਹਾਂ ਰੱਟਾ। ਹੁਣ ਮਾਂ ਦੇ ਪੁੱਤ ਨੇ ਸਾਈਕਲ ਤੇ ਪਾਣੀ ਪੂਣੀ ਫੇਰਿਆ, ਗਿੱਲੀ ਲੀਰ ਕਰਕੇ ਪੜਨਾ, ਸਾਈਕਲ ਦੇ ਚੱਕੇ ਚੁੱਕੇ ਪੂੰਝ ਕੇ, ਚੰਗਾ ਬੇਬੇ ਪੈਰੀਂ ਪੈਣਾ ਮੱਥਾ ਟੇਕਦਾ।
ਅੱਛਾ ਜੀ। ਅੱਛਾ ਜੀ।
ਬੁੜੀ ਨੇ ਸਿਰ ਪੋਸਦਾ, ਚੰਗਾ ਪੁੱਤ ਕੋਈ ਕੰਮ ਨਾ ਪੱਥੇ ਆਈ। ਕਹਿੰਦਾ ਨਾ ਬੇਬੇ ਦੁਬਾਰੇ ਫੇਰ ਕਹੀ ਜਾਂਦੀ ਆ, ਤੂੰ ਤਾਂ ਹਮਾਂ ਯਾਦ ਕਰਾਈ ਜਾਂਦੀ ਆ।
ਹੁਣ ਬੁੱਧੇ ਨੇ ਤਾਂ ਭਾਈ ਮਾਂ ਨੂੰ ਟੇਕ ਕੇ ਮੱਥਾ, ਗਾਹਾਂ ਉਹ ਵੀ ਸੱਥ 'ਚ ਬੈਠੇ ਨੇ, ਉਹਨਾਂ ਦੇ ਕੋਲ ਦੀ ਟਾਟਾ ਫਲਾ ਕੇ ਕਹਿੰਦਾ ਚੱਲਿਆ ਤੁਸੀਂ, ਕਹਿੰਦੇ ਵੀ ਸਹੁਰੀ ਆਈ ਆ, ਜੇ ਸਹੁਰੀ ਆ ਕੇ ਆਉਣਾ। ਕਹਿੰਦਾ ਚੰਗਾ ਜਾਇਆ ਭਾਈ ਸੁੱਖ ਹਾਂ ਸਹੁਰੇ ਨੂੰ ਚੱਲ ਪਿਆ ਬੁੱਧੂ ਬੁੱਧ ਸੇ ਆਉਂਦਾ।
ਚੱਲਿਆ ਸਾਰੀ ਹੈ।
ਹੁਣ ਸੂਏ ਦੀ ਪਟੜੀ ਦਾ ਰਾਹ ਸੀ, ਸੂਏ ਦੀ ਪਟੜੀ ਸਾਈਕਲ ਪਾ ਲਿਆ ਮਾਂ ਦੇ ਪੁੱਤ ਨੇ, ਨਾਲੇ ਤਾਂ ਪੈਡਲ ਮਾਰੀ ਜਾਵੇ, ਨਾਲੇ ਹਾਂ ਜੀ ਨਾ ਜੀ ਹਾਂ ਜੀ ਨਾ ਜੀ, ਵੀ ਭੁੱਲ ਨਾ ਜਾਵਾਂ।
ਅੱਛਾ ਜੀ। ਅੱਛਾ ਜੀ।
ਉਹਨੇ ਤਾਂ ਰੱਟਾ ਲਾ ਲਿਆ, ਜਿਵੇਂ ਜਵਾਕਾਂ ਨੂੰ ਸਬਕ ਸਿਖਾ ਮਾਸਟਰ ਦੱਸਦਾ ਹੁੰਦਾ ਹੈ, ਉਹਦਾ ਹਾਂ ਜੀ ਨਾ ਜੀ ਪੱਕਾ ਹੀ ਕਰ ਲਿਆ।
ਹਾਂ ਜੀ।
ਹੁਣ ਚਲੋ ਚਾਲ, ਉਹ ਤਾਂ ਆਥਣ ਦੇ ਚਾਰ ਕੁ ਵੱਜਦੇ ਨਹੀਂ ਕੋਈ ਘਰੇ ਜਾ ਵੜਿਆ,
ਅੱਛਾ ਜੀ।
ਜਾ ਖੁੱਲ ਖੁੱਲ੍ਹਾ ਹੀ ਸੀ ਬਾਹਰ, ਅੰਦਰ ਵੜ ਗਿਆ। ਬੁੜੀ ਗਾਹਾਂ ਉੱਥੇ ਚੌਂਕੇ ਉਹ 'ਚ ਬੈਠੀ ਰਸੋਈ 'ਚ, ਉਹਨੇ ਦੇਖ ਲਿਆ ਵੀ ਪ੍ਰਾਹੁਣੇ ਦਾ ਭਾਈ ਆਉਂਦਾ, ਚੱਲ ਕੋਈ ਸੁੱਖ ਸਾਂਦ ਹੋਵੇ ਤਾਂ ਹੀ ਚੰਗੀ ਗੱਲ ਹੈ।
ਹਾਂਜੀ। ਸਹੀ ਗੱਲ ਹੈ।
ਆ ਗਿਆ ਹੋਣਾ ਜਾਂ ਗਾਹਾਂ ਗੁਹਾਂ ਤੋਂ ਕਿੱਧਰੋਂ ਆਇਆ ਹੋਊ, ਜਾਂਦਾ ਜਾਂਦਾ ਆ ਗਿਆ ਵਿਚਾਰਾ, ਇਹਨੇ ਕਿਹੜਾ ਰੋਜ਼ ਆਉਣਾ। ਹੁਣ ਬੁੜੀ ਨੇ ਮੰਜਾ ਡਾਹਤਾ, ਉਹਨੇ ਦੋਵੇਂ ਹੱਥ ਜੋੜ ਕੇ ਪੈਰੀਂ ਹੱਥ ਲਾਏ, ਮਾਸੀ ਹਾਂ ਮਾਸੀ ਮੱਥਾ ਟੇਕਦਾ, ਮਾਸੀ ਪੈਰੀਂ ਪੈਣਾ।
ਸਿਰ ਪਲੋਸਤਾ।
ਬੁੜੀ ਨੇ ਤਾਂ ਦੋਨੇ ਹੱਥਾਂ ਨਾਲ ਸਿਰ ਪੋਸਤਾ ਘੁੱਟ ਕੇ, ਬੁੱਧੇ ਦੇ ਤਾਂ ਕਾਲਜੇ ਠੰਡ ਪੈ ਗਈ।
ਅੱਛਾ ਜੀ।
ਮੰਜੇ ਤੇ ਬਿਠਾਤਾ, ਬੁੜੀ ਨੇ ਠੰਡਾ ਪਾਣੀ ਲਿਆ ਤਾ ਤੌੜੇ ਚੋਂ ਕੱਢ ਕੇ, ਪੂਰੀ ਸੇਵਾ।
ਪੂਰੀ ਸੇਵਾ ਕੀਤੀ ਜੀ ਉਹਦੀ।
ਹਾਂ ਕਹਿੰਦੀ ਪੁੱਤ ਕੋਈ ਨਹੀਂ, ਪਹਿਲਾਂ ਥੋੜ੍ਹਾ ਜਿਹਾ ਪਾਣੀ ਪੀ ਲੈ, ਦਮ ਚੜਿਆ ਹੋਊ ਤੇਰੇ, ਸਾਈਕਲ ਤੇ ਆਇਆ, ਕੱਚਾ ਰਾਹ ਹੈ, ਕਿਹੜਾ ਸੜਕਾਂ ਤੇ ਆਉਂਦਾ।
ਹਾਂ ਜੀ।
ਇੰਨੇ ਉਹ ਨਿੰਬੂ ਪਏ ਨੇ, ਦੋ ਨਿੰਬੂ ਨਿਚੋੜ ਕੇ, ਬਸ ਮਾਸੀ ਬਸ ਪਾਣੀ ਬਥੇਰਾ, ਬਸ ਪਾਣੀ। ਇੰਨੇ ਹੀ ਐਂ ਦੇਖੇ ਵੀ ਕੋਈ ਜਵਾਕ ਜੂਕ ਉਹ ਬਾਹਰ ਖੇਡਣ ਖੁੱਡਣ ਗਏ ਜੇ ਛੁੱਟੀ ਨਾ ਹੋਈ ਵੀ।
ਹੂੰ।
ਚੱਲ ਗੱਲੀ ਪੈ ਗਈ, ਬਹਿ ਗਈ। ਹੋਰ ਪੁੱਤ ਸੁੱਖ ਸਾਂਦ ਆ, ਤੇਰੀ ਬੇਬੇ ਤਾਂ ਠੀਕ ਹੈ, ਤੇਰੇ ਬਾਪੂ ਜੀ ਠੀਕ ਨੇ, ਹੋਰ ਤੇਰਾ ਭਾਈ ਕਿਵੇਂ ਆ ਵੱਡਾ, ਠੀਕ ਠਾਕ ਆ? ਬੁੱਧੂ ਦਾ ਮਾਂ ਦੇ ਪੁੱਤ ਦਾ ਗੇਰ ਪੁੱਠਾ ਪੈ ਗਿਆ ਪੁੱਤ। ਕਹਿੰਦਾ ਨਾ ਜੀ, ਕਹਿੰਦਾ ਸੀ ਹਾਂ ਜੀ, ਨਾ ਜੀ ਨਿਕਲ ਗਿਆ, ਨਾ ਜੀ ਨਿਕਲ ਗਿਆ, ਗੇਰ ਪੁੱਠਾ ਪੈ ਗਿਆ ਵਿਚਾਰੇ ਦਾ, ਕਈ ਵਾਰੀ ਪੈ ਜਾਂਦਾ।
ਕਹਿੰਦਾ ਨਾ ਜੀ ਕਹਿ ਗਿਆ ਜੀ। ਗੇਅਰ ਪੁੱਠੀ ਪੈ ਗਿਆ। ਹਾਂ ਜੀ।
ਮੇਰੇ ਕੋਲ ਸਕੂਟਰ ਸੀ ਜਿਹੜਾ ਕੰਪਨੀ ਵਾਲਿਆਂ ਨੇ ਦਿੱਤਾ ਸੀ, ਤੇਰਾ ਮਾਂ ਦਾ ਪੁੱਤ ਜਦੋਂ ਮੈਂ ਗੇਰ ਪਾ ਕੇ ਚਲਾ ਕਰਾਂ ਬਾਈਕ ਹੀ ਚੱਲਣ ਲੱਗ ਗਿਆ ਉਹ।
ਹਾਂ ਜੀ।
ਹੋਰ ਮੈਂ ਕਿਹਾ ਵੀ ਇਹ ਮਰਵਾਊ, ਕਈ ਵਾਰੀ ਪੁੱਠਾ ਗੇਰ ਪਾਇਆ ਜਾਂਦਾ, ਜਾਣ ਕੇ ਨਹੀਂ ਪੈਂਦਾ, ਕੁਦਰਤੀ ਪਾਇਆ ਜਾਂਦਾ।
ਸਹੀ ਗੱਲ ਹੈ ਜੀ। ਚਲੋ।
ਉਹਨੇ ਕਿਹਾ ਵੀ ਤੇਰਾ ਭਾਈ ਠੀਕ ਠਾਕ ਆ, ਸੁੱਖ ਸਾਂਦ ਆ? ਕਹਿੰਦਾ ਨਾ ਜੀ। ਬੁੜੀ ਕਹਿੰਦੀ ਹੋ ਹੋ ਤਾਂ ਨਹੀਂ ਗਿਆ ਕੁਛ? ਕਹਿੰਦਾ ਹਾਂ ਜੀ।
ਹਾਂ।
ਕਹਿੰਦਾ ਹਾਂ ਜੀ। ਢਿੱਲੇ ਜਿਹੇ ਬੋਲਣ, ਕਹਿੰਦਾ ਹਾਂ ਜੀ। ਬੁੜੀ ਨੇ ਤਾਂ ਕਿਹਾ ਵੀ ਪ੍ਰਾਹੁਣੇ ਨੂੰ ਤਾਂ ਹੀਮ ਕੀਮ ਹੋ ਗਈ ਕੋਈ। ਕਹਿੰਦੀ ਕਿਤੇ ਪੁੱਤ ਚੜਾਈ ਚੜੂਈ ਤਾਂ ਨਹੀਂ ਕਰ ਗਿਆ?
ਕਹਿੰਦਾ ਹਾਂ।
ਕਹਿੰਦਾ ਹਾਂ ਜੀ।
ਬੁੜੀ ਨੇ ਤਾਂ ਹੁਣ ਕਿਹੜੀ ਚਾਹ ਕਰਨੀ ਸੀ, ਕਿਹੜੀ ਉਹ।
ਅੱਛਾ ਜੀ।
ਬੁੜੀ ਨੇ ਤਾਂ ਚੱਕੀ ਪੱਲੀ ਪੱਲੀ ਵਿਛਾ ਕੇ ਪਰਾਂ ਨੂੰ ਥੱਲੇ ਲੱਗ ਗਈ ਕੀਰਨੇ ਪਾਉਣ।
ਬਹਿ ਗਈ।
ਮੇਰੇ ਸੋਨੇ ਵਰਗਿਆ ਪੁੱਤਾ ਮੈਂ ਪੱਟ ਕੇ ਧਰ ਗਿਆ।
ਜਿਉਂਦੇ ਪ੍ਰਾਹੁਣੇ ਦੀ ਕੀਰਨੇ ਪਾ ਲਿਆ ਜੀ।
ਹਾਂ, ਇੱਕ ਤੇਰਾ ਇੱਕ ਤੇਰਾ ਭਾਈ ਇਹੋ ਜਿਹਾ ਬੁੱਧੂ ਹੈ, ਮੈਂ ਕੁੜੀ ਕਿਹਦੇ ਤੋਰੂੰਗੀ।
ਮੈਂ ਕੁੜੀ।
ਪਤਾ ਧੀਆਂ ਵਾਲਿਆਂ ਨੂੰ ਧੀਆਂ ਦੇ ਦੁੱਖ ਦਾ, ਓਏ ਔਰਤ ਨੂੰ ਪਤਾ ਮਰ ਗਏ ਮਨੁੱਖ ਦਾ, ਉਹਨਾਂ ਨੂੰ ਪਤਾ ਜਿਨ੍ਹਾਂ ਦੀਆਂ ਧੀਆਂ ਘਰੇ ਬੈਠੀਆਂ ਨੇ।
ਸਹੀ ਗੱਲ ਹੈ ਜੀ।
ਕਹੂੰਗੇ ਕਹਿੰਦਾ ਕੱਲ੍ਹ ਮੇਰੇ ਕੋਈ ਬੰਦਾ ਆਇਆ ਠੀਕਰੀ ਵਾਲੇ ਤੋਂ, ਉਹਦੀ ਮੈਂ ਜਦੋਂ ਪੁੱਛਿਆ, ਮੈਂ ਕਿਹਾ ਜਵਾਕ ਨੇ, ਉਹਦੀਆਂ ਅੱਖਾਂ 'ਚ ਪਾਣੀ ਆ ਗਿਆ। ਕਹਿੰਦਾ ਮੁੰਡੇ ਤਾਂ ਦੋ ਨੇ ਵਿਆਹੇ ਵਰੇ ਨੇ, ਕੁੜੀ ਇੱਕ ਆ ਵਿਚਾਰੀ, ਉਹ ਸਧਾਰਨ ਹੈ, ਉਹਨੂੰ ਆਪਦੀ ਸੁੱਧ ਬੁੱਧ ਨਹੀਂ, ਨਹਾਉਣ ਦਾ ਨਹੀਂ ਪਤਾ, ਧੋਣ ਦਾ ਨਹੀਂ। ਮੈਂ ਕਿਹਾ ਭਾਈ ਔਖਾ ਹੈ, ਧੀ ਦਾ ਦੁੱਖ ਔਖਾ ਹੈ। ਕਹਿੰਦਾ ਉਹਦੀ ਮਾਂ ਉਦੋਂ ਵੀ ਔਖੀ ਹੈ ਜਿਹੜੀ ਉਹਨੂੰ ਸਾਂਭਦੀ ਹੈ। ਜੇ ਪੁੱਤ ਕਮਲਾ ਸਾਂਭਣਾ ਪਈ ਹੈ ਨਾ, ਕਮਲਾ ਦਾ ਕਾਹਨੂੰ ਰੱਬੀ ਹੁੰਦੀ ਹੈ ਬਿਮਾਰੀ ਵਾਲਾ, ਪਰ ਉਹ ਜਿਹੜੇ ਉਹਨੂੰ ਸਾਂਭਦੇ ਨੇ ਉਹ ਉਦੋਂ ਵੱਧ ਕਮਲੇ ਹੋ ਜਾਂਦੇ ਨੇ, ਉਹਨਾਂ ਨੂੰ ਪਤਾ ਹੁੰਦਾ ਦੁੱਖ ਦਾ। ਤੇ ਉਹ ਬੁੜੀ ਤਾਂ ਕੀਰਨੇ ਪਾਉਣ ਲੱਗ ਗਈ। ਹੁਣ ਬੁੱਧੂ ਨੇ ਕਿਹਾ ਵੀ ਇਹ ਕੀ ਗੱਲ ਹੋ ਗਈ,
ਵੀ ਇਹਦਾ ਕੇਰ ਨਹੀਂ ਪਾਉਣ ਲੱਗ ਗਈ।
ਵੀ ਇਹ ਤਾਂ ਗੱਲ ਕੁਛ ਹੋ ਗਿਆ, ਨਾ ਚਾਹ ਨਾ ਪਾਣੀ, ਹੈਂ, ਇਹ ਤਾਂ ਪੱਲੀ ਵਿਛਾ ਕੇ ਬਹਿ ਗਈ, ਕੁੜੀ ਰੰਡੀ ਹੋ ਗਈ, ਫਲਾਨਾ ਹੋ ਗਿਆ।
ਕਹਿੰਦਾ ਪੱਲੀ ਵਸਾਲੀ ਦੀ।
ਹੁਣ ਉਹਨੂੰ ਵੀ ਨਾ ਪਤਾ ਵੀ ਰੰਡ ਪਤਾ ਹੁੰਦਾ ਕਿਵੇਂ ਆ, ਜਿਹੜਾ ਹੋਇਆ ਸੀ ਬੁੱਧੂ।
ਅੱਛਾ ਜੀ।
ਉਹ ਤਾਂ ਸਾਈਕਲ ਚੱਕ ਕੇ ਆ ਕੇ ਬਾਹਰ 'ਚ ਖੜ ਗਿਆ, ਜਾਣ ਕੇ ਵੀ ਬੁੜੀ ਨੂੰ ਕੀ ਗੱਲ ਹੋ ਗਈ, ਕਿਉਂ ਰੋਣ ਲੱਗ ਗਈ। ਹੁਣ ਆਂਢ ਗੁਆਂਢ ਬੁੜੀਆਂ ਇਹ ਮਸਾਂ ਭਾਲਦੀਆਂ ਨੇ ਇਹੋ ਜਿਹਾ ਕੰਮ, ਜਿਵੇਂ ਮੌਲੇ ਤੇ ਗੇਜਾਂ ਆ ਜਾਂਦੀਆਂ ਨਾ, ਹੁਣ ਤਾਂ ਹੈ ਨਹੀਂ, ਇਹ ਰੋਣ ਵਾਲੇ ਕਰਨ ਦਾ ਮੱਲੋ ਮੱਲੀ ਜਾਂਦੀਆਂ ਨੇ, ਦੂਜੀ ਨੂੰ ਦੂਜੀ ਸੱਦ ਕੇ ਲੱਗ ਜੂ ਆ ਨਹੀਂ, ਉਹਨਾਂ ਦੇ ਪਤਾ ਨਹੀਂ ਕੀ ਹੋ ਗਿਆ।
ਹਾਂ ਜੀ।
ਉਹ ਸੁਨੇਹਾ ਲੈ ਕੇ ਆਇਆ, ਕੋਈ ਮਰਗ ਠਰਗ ਹੋ ਗਈ।
ਹਾਂ ਜੀ।
ਹੋਰ ਇਹਨਾਂ ਨੂੰ ਤੈਨੂੰ ਪਤਾ ਪੁਲਿਸ ਵਾਲਾ, ਹਾਂ ਲੱਲੂ ਵਾਂਗੂ ਅੱਧਾ ਪਿੰਡ ਹੋ ਗਿਆ।
ਲੱਲੂ ਨੇ ਤਾਂ ਅੱਧਾ ਪਿੰਡ ਇਕੱਠਾ ਕਰਾਤਾ ਜੀ।
ਜਿਵੇਂ ਪੁਲਿਸ ਵਾਲੇ ਕਹਿੰਦੇ ਹੁੰਦੇ ਨੇ ਸਾਨੂੰ ਵਿਆਹ 'ਚ ਕਿਹੜਾ ਸਾਦਾ, ਸਾਨੂੰ ਤਾਂ ਲੜਾਈ ਪੜਾਈ 'ਚ ਹੀ ਸਾਦੇ ਨੇ। ਜਦੋਂ ਬੁੜੀਆਂ ਕਦੋਂ ਆਈਆਂ, ਪੁੱਤ ਕੀ ਹੋ ਗਿਆ ਇਹਨਾਂ ਦੇ? ਕਹਿੰਦਾ ਧੀ ਕੁੜੀ ਕਹਿੰਦੀ ਆ ਵੀ ਕੁੜੀ ਰੰਡੀ ਹੋ ਗਈ, ਫਲਾਨੇ ਪਿੰਡ ਕੁੜੀ ਵੀ ਆ ਰੰਡੀ ਹੋ ਗਈ, ਮੇਰੀ ਭਰਜਾਈ ਰੰਡੀ ਹੋ ਗਈ। ਕਹਿੰਦਾ ਉਹਨਾਂ ਨੇ ਕਿਹਾ ਵੀ ਬੜਾ ਮਾੜਾ ਕੰਮ ਹੋਇਆ। ਉਹ ਵੀ ਜਾ ਕੇ ਲੱਗ ਗਈਆਂ ਕੀਰਨੇ ਪਾਉਣ, ਪੁੱਛਿਆ ਉਹਨਾਂ ਨੇ ਵੀ ਨਹੀਂ, ਐਂ ਲੱਗ ਗਈਆਂ ਕੀਰਨੇ ਪਾਉਣ, ਫਲਾਨਾ ਹੋ ਗਿਆ, ਧਮਕਾ ਹੋ ਗਿਆ, ਫਲਾਨਾ ਹੋ ਗਿਆ, ਹੋਈ ਹੋਈ। ਉਹ ਕਹਿੰਦੀ ਚੁੱਪ ਤਾਂ ਕਰਨਾ ਹੋਊਗਾ। ਦੇਖੀ ਕਹਿੰਦੀ ਕੋਈ ਨਹੀਂ, ਜਿਹੜਾ ਕੁਛ ਹੋ ਗਿਆ ਹੋ ਗਿਆ। ਉਹ ਸੁਨੇਹਾ ਲੈ ਕੇ ਆਇਆ, ਵਿਚਾਰੇ ਨੂੰ ਚਾਹ ਵੀ ਨਹੀਂ ਪਈ ਗਈ। ਉਹਨਾਂ ਰੋਂਦਿਆਂ ਧੋਂਦਿਆਂ ਨੂੰ ਛੱਡ ਕੇ ਬੁੱਧੂ ਨੇ ਤਾਂ ਚੱਕਿਆ ਸਾਈਕਲ,
ਅੱਛਾ ਜੀ।
ਚੱਲ ਪਿਆ ਵਾਪਸ। ਹਾਂਜੀ ਨਾ ਕਿਹੜੀ ਕਰਨੀ ਸੀ, ਕੱਲਾ ਪਾਣੀ ਦੀ ਘੁੱਟ ਪੀਤੀ ਸੀ, ਨਿੰਬੂ ਵੀ ਵਿੱਚ ਹੀ ਰਹਿ ਗਏ, ਚਾਹ ਵੀ ਵਿੱਚ ਹੀ ਰਹਿ ਗਈ। ਉਹ ਸੋਚਾਂ ਸੋਚਦਾ ਜਾਂਦਾ, ਕਹਿੰਦਾ ਮਸਾਂ ਸਹੁਰੀ ਗਏ ਤੇ ਕੁੜੀ ਚੋਦਾ ਹੋਰ ਹੀ ਸਿਆਪਾ ਛਿੜ ਗਿਆ, ਆਪਣੇ ਤਾਂ ਕਹਿੰਦਾ ਕਰਮ ਹੀ ਮਾੜੇ ਨੇ।
ਆਪਣੀ ਤਾਂ ਕਿਸਮਤ ਹੀ ਮਾੜੀ ਆ। ਕਹਿੰਦਾ ਰੋਣ ਪਿੱਟਣ ਪੈ ਗਿਆ ਉੱਥੇ ਜਾ ਕੇ। ਹੁਣ ਜਦੋਂ ਘੰਟੇ ਡੇਢ ਘੰਟੇ ਬਾਅਦ ਹੀ ਮੁੜ ਕੇ ਜਾ ਕੇ, ਚਾਰ ਵਜੇ ਦਾ ਗਿਆ ਸੀ ਵਿਚਾਰਾ, ਸਾਢੇ ਕੁ ਪੰਜ ਵਜੇ ਨੂੰ ਮੁੜ ਕੇ ਫੇਰ ਘਰੇ ਜਾ ਖੜਿਆ। ਉਹਦਾ ਭਾਈ ਵੱਡਾ ਘਰੇ ਹੀ ਸੀ।
ਅੱਛਾ ਜੀ।
ਉਹਦਾ ਕਹਿੰਦਾ, ਕਿਉਂ ਮੁੜਿਆ ਆਇਆ ਬਾਈ ਓਏ? ਉਹ ਬੋਲ ਸਿਆ ਮੁੜ ਵੀ ਆਇਆ, ਤੂੰ ਰਾਤ ਤਾਂ ਕੱਟ ਆਉਂਦਾ ਕੰਜਰ ਦਿਆ, ਰਾਤ ਤਾਂ ਕੱਟ ਕੇ ਆਉਂਦਾ।
ਹੂੰ ਹੂੰ ਥੋੜੀ ਗਿਆ ਸੀ ਮੇਰੇ।
ਸਹੁਰੇ ਗਿਆ ਤੀ, ਪੱਖਾ ਪੁੱਖਾ ਲਾਉਂਦੇ ਤੈਨੂੰ, ਕੁੜੀ ਖੀਰ ਖਾਰ ਖਵਾਉਂਦੀ, ਪ੍ਰਸ਼ਾਦ ਖਵਾਉਂਦੀ, ਹੈਂ, ਚੰਗੀ ਦਾਲ ਸਬਜ਼ੀ ਬਣਾਉਂਦੇ ਤੈਨੂੰ।
ਹਾਂ ਜੀ।
ਕਹਿੰਦਾ ਬਣਿਆ ਦਾਲ ਸਬਜ਼ੀ ਦਾ। ਕਹਿੰਦਾ ਕੋਈ ਵਿਆਹ ਮੰਗਣਾ ਹੋਵੇ, ਜਲੇਬੀਆਂ ਖਾਣੀਆਂ ਹੋਣ, ਰਸਗੁੱਲੇ ਖਾਣੇ ਹੋਣ, ਬਦਾਣਾ ਬਦੂਣਾ ਖਾਣਾ ਹੋਵੇ, ਕੰਜਰ ਦਿਆ ਉੱਥੇ ਤਾਂ ਵਗ ਜਾਣਾ ਆਪ। ਕਹਿੰਦਾ ਮਰਗ 'ਚ ਮੈਨੂੰ ਧੱਕਤਾ। ਕਹਿੰਦਾ ਮਰਗ ਕਿੱਥੇ ਹੋ ਗਈ ਓਏ? ਕਹਿੰਦਾ ਅਜੇ ਮਰਗ ਪੁੱਛਦਾ।
ਉੱਥੇ।
ਕਹਿੰਦਾ ਮੇਰੀ ਭਰਜਾਈ ਰੰਡੀ ਹੋ ਗਈ, ਤੂੰ ਅਜੇ ਮਰਗ ਪੁੱਛਦਾ। ਉਹ ਕਹਿੰਦਾ ਕੰਜਰ ਦਿਆ ਤਾਂ ਹੀ ਤਾਂ ਤੈਨੂੰ ਬੁੱਧੂ ਕਹਿੰਦੇ ਨੇ ਸਾਰੇ, ਜਦੋਂ ਮੈਂ ਜਿਉਂਦਾ ਜਾਗਦਾ ਤੇਰੇ ਸਾਹਮਣੇ ਖੜਾ ਹਾਂ, ਤੇਰੀ ਭਰਜਾਈ ਕਿਵੇਂ ਰੰਡੀ ਹੋ ਗਈ?
ਸਹੀ ਗੱਲ ਹੈ ਜੀ।
ਕਹਿੰਦਾ ਮੈਂ ਤੈਨੂੰ ਜਾਣਦਾ ਵੱਡੇ ਖੱਬੀ ਖਾਨ ਨੂੰ ਜਾਣਦਾ ਮੈਂ ਤੈਨੂੰ। ਕਹਿੰਦਾ ਜਦੋਂ ਭੂਆ ਰੰਡੀ ਹੋਈ ਸੀ ਤੂੰ ਕਿੱਥੇ ਗਿਆ ਸੀ ਉਦੋਂ ਓਏ? ਉਦੋਂ ਵੀ ਤੂੰ ਇੱਥੇ ਧੱਕੇ ਖਾਂਦਾ ਸੀ, ਅਜੇ ਲੱਤ ਆਪਦੀ ਉਹਦੇ ਉੱਤੋਂ ਦੀ ਰੱਖਦਾ। ਇਹੋ ਜਿਹਾ ਤਾਂ ਭਾਈ ਬੁੱਧੂ ਸੀ, ਇਹੋ ਜਿਹੇ ਵੀ ਹੁੰਦੇ ਨੇ। ਅਜਿਹੀਆਂ ਗੱਲਾਂ ਸੁਣਿਆ ਕਰੋ ਪੁੱਤ, ਖੂਨ।